ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਤੀਹ ਸਾਲ ਬਾਅਦ ਬਣ ਰਿਹਾ ਹੈ ਗਜਬ ਦਾ ਸੰਜੋਗ, ਇਹਨਾਂ ਚਾਰ ਰਾਸ਼ੀਆਂ ਦੀ ਜ਼ਿੰਦਗੀ 'ਚ ਆਵੇਗਾ ਰਾਜਯੋਗ, ਮਹਾਰਾਜਿਆਂ ਵਰਗਾ ਹੋਵੇਗਾ ਜੀਵਨ। ਜੋਤਿਸ਼ ਸ਼ਾਸਤਰਾਂ ਸ਼ਾਸਤਰਾਂ ਦੇ ਅਨੁਸਾਰ ਗ੍ਰਹਿਾਂ ਦੀ ਸਥਿਤੀ ਅਤੇ ਸੰਜੋਗ ਦਾ ਸਾਰੀਆਂ ਰਾਸ਼ੀਆਂ ਉੱਤੇ ਡੂੰਘਾ ਪ੍ਰਭਾਵ ਪੈਂਦਾ ਹੈ। ਇਸ ਮਹੀਨੇ ਕਈ ਗ੍ਰਹਿਾਂ ਦੀ ਬਦਲਦੀ ਸਥਿਤੀਆਂ ਸ਼ੁਭ ਸਾਬਤ ਹੋਣ ਵਾਲੀਆਂ ਹਨ। ਵਰਤਮਾਨ ਵਿੱਚ ਬੁੱਧ ਸ਼ੁੱਕਰ ਦਾ ਸੰਯੋਗ ਚਿੰਨ੍ਹ ਬਣਦਾ ਨਜ਼ਰ ਆ ਰਿਹਾ ਹੈ। ਅਜਿਹੀ ਸਥਿਤੀ ਵਿੱਚ ਪੂਰੇ ਤੀਹ ਸਾਲ ਬਾਅਦ ਸ਼ਨੀ ਮੂਲ ਤਿਕੋਣ ਰਾਸ਼ੀ ਕੁੰਭ ਵਿੱਚ ਮੌਜੂਦ ਹੋਵੇਗਾ। ਹੁਣ ਸ਼ਨੀ ਅਤੇ ਬੁੱਧ ਸ਼ੁੱਕਰ ਦੀ ਸਥਿਤੀ ਦਾ ਚਾਰ ਰਾਸ਼ੀਆਂ ਦੇ ਲੋਕਾਂ ਦੇ ਜੀਵਨ ਤੇ ਸਕਾਰਾਤਮਕ ਪ੍ਰਭਾਵ ਪਵੇਗਾ। ਉਸਦੇ ਜੀਵਨ ਵਿੱਚ ਪ੍ਰਸਿੱਧੀ, ਇੱਜ਼ਤ, ਪੈਸਾ ਅਤੇ ਰਾਜਯੋਗ ਹੋਵੇਗਾ। ਉਹਨਾਂ ਦੀ ਕਿਸਮਤ ਉਲਟ ਜਾਵੇਗੀ। ਤਾਂ ਆਓ ਜਾਣਦੇ ਹਾਂ ਉਹ ਖੁਸ਼ਕਿਸਮਤ ਰਾਸ਼ੀਆਂ ਵਾਲੇ ਕੌਣ ਹੋਣਗੇ। ਆਓ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀਫਲ ਦੀ। ਇਸ ਰਾਸ਼ੀ ਦੇ ਚੜ੍ਹਦੇ ਘਰ ਵਿੱਚ ਰਾਜਯੋਗ ਬਣ ਰਿਹਾ ਹੈ। ਇਸ ਨਾਲ ਉਹਨਾਂ ਦੇ ਕਰੀਅਰ ਨੂੰ ਕਾਫੀ ਲਾਭ ਹੋਏਗਾ। ਤਰੱਕੀ ਦੀਆਂ ਸੰਭਾਵਨਾ ਯਕੀਨੀ ਹਨ। ਤਨਖਾਹਾਂ ਵੱਧ ਸਕਦੀਆਂ ਹਨ। ਤੁਹਾਨੂੰ ਨਵੀਂ ਨੌਕਰੀ ਦੀ ਪੇਸ਼ਕਸ਼ ਮਿਲ ਸਕਦੀ ਹੈ। ਇਸ ਦੇ ਨਾਲ ਕਾਰੋਬਾਰ ਕਰਨ ਵਾਲਿਆਂ ਲਈ ਵੀ ਇਹ ਸਮਾਂ ਅਨੁਕੂਲ ਹੈ। ਗ੍ਰਾਹਕਾਂ ਦੀ ਗਿਣਤੀ ਵਧੇਗੀ। ਵਪਾਰ ਵਿੱਚ ਬਹੁਤ ਲਾਭ ਹੋਏਗਾ। ਜੇਕਰ ਤੁਸੀਂ ਆਪਣਾ ਕਾਰੋਬਾਰ ਵਧਾਉਣਾ ਚਾਹੁੰਦੇ ਹੋ ਤਾਂ ਪੈਸੇ ਲਗਾਉਣੇ ਪੈਣਗੇ। ਇਹ ਸਹੀ ਸਮਾਂ ਹੈ। ਸਮਾਜ ਵਿੱਚ ਤੁਹਾਡਾ ਸਨਮਾਨ ਬਣੇਗਾ। ਲੋਕਾਂ ਦੇ ਆਉਣ ਤੇ ਤੁਹਾਨੂੰ ਸਲਾਮ ਕਰਨਗੇ। ਆਓ ਗੱਲ ਕਰਦੇ ਹਾਂ ਸਿੰਘ ਰਾਸ਼ੀਫਲ ਦੀ। ਸਿੰਘ ਰਾਸ਼ੀਫਲ ਦੇ ਲੋਕਾਂ ਲਈ ਬੁੱਧ, ਸ਼ੁੱਕਰ, ਸ਼ਨੀ ਦੀ ਸਥਿਤੀ ਦੋਹਰੇ ਲਾਭ ਲੈ ਕੇ ਆਏਗੀ। ਉਹਨਾਂ ਦੀ ਰਾਸ਼ੀ ਵਿੱਚ ਰਾਜਯੋਗ ਬਣ ਰਿਹਾ ਹੈ। ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਆਏਗੀ। ਤੁਹਾਨੂੰ ਕੋਈ ਵੱਡਾ ਮੁਨਾਫਾ ਮਿਲ ਸਕਦਾ ਹੈ। ਸਾਂਝੇਦਾਰੀ ਵਿੱਚ ਨਵਾਂ ਕਾਰੋਬਾਰ ਸ਼ੁਰੂ ਕਰਨ ਲਈ ਸਮਾਂ ਚੰਗਾ ਹੈ। ਵਿਦੇਸ਼ ਯਾਤਰਾ ਹੋ ਸਕਦੀ ਹੈ। ਪੈਸਾ ਲਗਾਉਣ ਲਈ ਸਹੀ ਸਮਾਂ ਹੈ। ਚੰਗੀ ਸਿਹਤ ਰਹੇਗੀ। ਪਰਿਵਾਰ ਦਾ ਸਹਿਯੋਗ ਮਿਲੇਗਾ। ਬੱਚਿਆਂ ਤੋਂ ਖੁਸ਼ੀ ਮਿਲੇਗੀ। ਜਾਇਦਾਦ ਅਤੇ ਅਦਾਲਤੀ ਮਾਮਲਿਆਂ ਵਿੱਚ ਜਿੱਤ ਹੋਏਗੀ। ਪਰਿਵਾਰ ਵਿੱਚ ਪਿਆਰ ਬਣਿਆ ਰਹੇਗਾ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀਫਲ ਦੀ। ਗ੍ਰਹਿਾਂ ਦੀ ਸਥਿਤੀ ਤੁਹਾਡੀ ਰਾਸ਼ੀ ਲਈ ਚੰਗੀ ਕਿਸਮਤ ਲਿਆਏਗੀ। ਕਿਸਮਤ ਦੇ ਆਧਾਰ ਤੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਸ਼ਾਨਦਾਰ ਚੀਜ਼ਾਂ ਹੋਣਗੀਆਂ। ਪੁਰਾਣੇ ਰੁਕੇ ਕੰਮ ਹੋਣਗੇ। ਤੁਹਾਨੂੰ ਵਿੱਤੀ ਸੰਕਟ ਤੋਂ ਛੁਟਕਾਰਾ ਮਿਲ ਸਕਦਾ ਹੈ। ਘਰ, ਵਾਹਨ ਜਾਂ ਦੁਕਾਨ ਖਰੀਦਣ ਦੀ ਸੰਭਾਵਨਾ ਹੈ। ਪੁਰਾਣੀ ਜਾਇਦਾਦ ਵੇਚਣ ਲਈ ਵੀ ਸਮਾਂ ਚੰਗਾ ਹੈ। ਪ੍ਰੇਮ ਸੰਬੰਧਾਂ ਦੇ ਮਾਮਲੇ ਵਿੱਚ ਸਫਲਤਾ ਮਿਲੇਗੀ। ਸੁਨੇਹਾ ਸੁਨਹਿਰੀਆਂ ਨਾਲ ਪਿਆਰ ਵਧੇਗਾ। ਲੋਕਾਂ ਨਾਲ ਮੁਲਾਕਾਤ ਲਾਭਦਾਇਕ ਰਹੇਗੀ। ਪੁਰਾਣੇ ਮਿੱਤਰ ਨਾਲ ਮੁਲਾਕਾਤ ਲਾਭਦਾਇਕ ਰਹੇਗੀ, ਤੁਹਾਨੂੰ ਖੁਸ਼ੀ ਮਿਲੇਗੀ। ਪੁਰਾਣੇ ਮਿੱਤਰ ਨਾਲ ਤੋਂ ਤੁਹਾਨੂੰ ਪੈਸਿਆਂ ਦਾ ਵੀ ਸਹਿਯੋਗ ਮਿਲ ਸਕਦਾ ਹੈ। ਆਓ ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ ਦੀ। ਗ੍ਰਹਿਾਂ ਦੀ ਸਥਿਤੀ ਕੁੰਭ ਰਾਸ਼ੀ ਦੇ ਲੋਕਾਂ ਲਈ ਅਧੂਰਾ ਲਾਭ ਲੈ ਕੇ ਆਏਗੀ। ਉਹਨਾਂ ਦੀ ਰਾਸ਼ੀ ਵਿੱਚ ਦੋ ਸੰਯੋਗ ਬਣ ਰਹੇ ਹਨ। ਤੁਹਾਡੇ ਭੌਤਿਕ ਸੁੱਖ ਵਿੱਚ ਵਾਧਾ ਹੋਏਗਾ। ਤੁਸੀਂ ਲਗਜ਼ਰੀ ਜੀਵਨ ਦਾ ਆਨੰਦ ਮਾਣ ਸਕਦੇ ਹੋ। ਘਰੇਲੂ ਵਾਹਨ ਖਰੀਦਣ ਦਾ ਮੌਕਾ ਮਿਲੇਗਾ। ਘਰ ਵਿੱਚ ਧਾਰਮਿਕ ਅਤੇ ਮੰਗਲਿਕ ਕਾਰਜ ਹੋਣਗੇ। ਗਰੀਬੀ ਦੂਰ ਹੋ ਜਾਵੇਗੀ। ਆਰਥਿਕ ਸਥਿਤੀ ਮਜ਼ਬੂਤ ਰਹੇਗੀ। ਤੁਸੀਂ ਕਿਸੇ ਸੁੰਦਰ ਯਾਤਰਾ ਤੇ ਜਾ ਸਕਦੇ ਹੋ। ਕਮਾਈ ਦੇ ਨਵੇਂ ਸਾਧਨ ਮਿਲਣਗੇ। ਕਿਸਮਤ ਤੁਹਾਡਾ ਸਾਥ ਦੇਗੀ। ਚੰਗੀ ਸਿਹਤ ਰਹੇਗੀ। ਤੁਹਾਡਾ ਵਿਆਹ ਹੋ ਸਕਦਾ ਹੈ ਅਤੇ ਸਾਰੇ ਦਰਦ ਖਤਮ ਹੋ ਜਾਣਗੇ। ਧੰਨਵਾਦ।